ਬਹੁਤ ਅੱਛਾ, ਬਹੁਤ ਅੱਛਾ। ਤੇ ਅਭਿਸ਼ੇਕ ਵੀ ਔਰ ਤੁਸੀਂ ਵੀ, ਇੱਕ ਦੋ ਵਾਰੀ ਪਤਾ ਨਹੀਂ ਐ ਹੋ ਗਿਆ ਕਿ ਰੋਂਗ ਟਾਈਮ ਤੇ ਤੁਸੀਂ ਬਾਹਰ ਬੈਠੇ ਸੀ। ਹਾਂ, ਕਿਉਂਕਿ ਦੋ ਪੈਨਲਟੀ ਕਾਰਨਰ ਤੁਹਾਡੇ ਤੋਂ ਬਿਨਾਂ ਲੈਣੇ ਪੈ ਗਏ ਨਾ। ਹਾਂ, ਪਰ ਬਹੁਤ ਮੁਬਾਰਕ ਵਾਲੀ ਗੱਲ ਹੈ ਕਿ 52 ਸਾਲਾਂ ਬਾਅਦ ਤੇ ਓਲੰਪਿਕ ਦੇ ਵਿੱਚ ਹਰਾਇਆ ਆਪਾਂ ਉਹਨਾਂ ਨੂੰ। ਮੈਂ ਵੀ ਆਉਣਾ ਸੀ ਤੁਹਾਡੇ ਵਧਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਵਧਾਉਣ, ਪਰ ਮੈਨੂੰ ਆਉਣ ਹੀ ਨਹੀਂ ਦਿੱਤਾ, ਪੋਲੀਟੀਕਲ ਕਲੀਅਰੈਂਸ ਨਹੀਂ ਦਿੱਤੀ। ਅੱਜ ਰਾਤ ਨੂੰ ਆਉਣਾ ਸੀ ਅਸੀਂ, ਤਾਂ ਕਿ ਕੱਲ੍ਹ ਵਾਲੇ ਕੁਆਟਰ ਫਾਈਨਲ ਤੁਸੀਂ ਦੇਖ ਸਕਦੇ, ਤੁਹਾਡੇ ਨਾਲ ਰਹਿੰਦੇ, ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ। ਤੋ ਤੁਹਾਡੇ ਕੋਲੇ ਪਹੁੰਚ ਨਹੀਂ ਸਕੂੰਗਾ ਮੈਂ, ਪਰ ਅਸੀਂ ਨਾਲ ਆ ਇੱਥੇ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਹਾਂ ਤੇ ਹਮੇਸ਼ਾ ਨਾਲ ਆ। ਕੱਲ੍ਹ ਵਾਲਾ ਕੁਆਟਰ ਫਾਈਨਲ ਜਿਹੜਾ, ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭਕਾਮਨਾਵਾਂ ਔਰ ਦਿਲ ਲਾ ਕੇ। ਸੈਂਟਰ ਦੇ ਵਿੱਚੋਂ ਗੈਪ ਮਿਲ ਜਾਂਦੇ ਉਹਨਾਂ ਨੂੰ, ਕੱਲ੍ਹ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ। ਹਾਂ, ਇਹ ਸੈਂਟਰ ਵਾਲਾ ਪਾਸਾ ਥੋੜ੍ਹਾ ਜਿਹਾ, ਆਲੇ ਦੁਆਲੇ ਤੋਂ, ਸਾਈਡ ਲਾਈਨ ਤੋਂ, ਲੈਫਟ ਤੇ ਰਾਈਟ ਤੋਂ ਤਾਂ ਕੋਈ ਪ੍ਰੋਬਲਮ ਨਹੀਂ, ਪਰ ਸੈਂਟਰ ਚੋਂ ਵੜਦੇ ਸੀ ਕੱਲ੍ਹ ਉਹ, ਹੈ ਨਾ? ਸੋ ਕੋਚ ਸਾਹਿਬ ਮੈਨੂੰ ਲੱਗਦਾ ਸਮਝਾ ਵੀ ਰਹੇ ਸੀ ਇਹ ਇੱਕ ਡਿਊਰਿੰਗ ਬ੍ਰੇਕ ਨਾ। ਹਾਂ, ਸੋ ਮੈਂ ਇਕੱਲਾ ਇਕੱਲਾ ਚੀਜ਼ ਦੇਖਦਾ। ਤੇ ਤੁਸੀਂ ਗੋਲਡ ਲੈ ਕੇ ਆਉਣਾ ਹੈ ਤਾਂ ਤੁਹਾਨੂੰ ਏਅਰਪੋਰਟ ਤੇ ਲੈਣ ਆਵਾਂਗੇ ਅਸੀਂ, ਹੈ ਨਾ? ਤੇ ਕੋਈ ਗੱਲ ਨਹੀਂ, ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ, ਕੋਈ ਗੱਲ ਨਹੀਂ, ਪਰ ਅਸੀਂ ਤੁਹਾਡੇ ਨਾਲ ਹੀ ਹਾਂ, ਮੈਂ ਸਮਝ ਲਓ ਨਾਲ ਹੀ ਹਾਂ, ਹੈ ਨਾ? ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ, ਮਨਦੀਪ ਨੂੰ, ਗੁਰਜੰਟ ਨੂੰ, ਸ਼ਮਸ਼ੇਰ ਨੂੰ, ਹੈ ਨਾ, ਤੋ ਸ਼੍ਰੀਜੇਸ਼ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਇਓ ਤੇ ਕੱਲ੍ਹ ਵਾਸਤੇ ਗੁੱਡ ਲੱਕ ਵੀ। Okay Harmanveer, okay, okay, take care, good luck, good luck, good luck.